ਰੇੜਮਾ ਨਿਵਾਸੀਆਂ ਨੂੰ, ਮੇਰੇ ਬਜ਼ੁਰਗ, ਨੌਜਵਾਨ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਜਿਹੜਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਇਆ, ਤੁਸੀਂ ਇਹਨਾਂ ਆਪਦੇ ਨਗਰਾਂ ਦੇ ਵਿੱਚੋਂ ਬੜੀ ਵੱਡੀ ਲੀਡ ਦੇ ਕੇ ਤੁਸੀਂ ਜਿਹੜੇ ਸਾਡੇ ਦੋਵੇਂ ਉਮੀਦਵਾਰ ਸੀ, ਦੋਨਾਂ ਉਮੀਦਵਾਰਾਂ ਨੂੰ ਆਪਦੇ ਨਗਰ ਚੋਂ ਜਿਤਾਇਆ। ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰ ਸਕਾਂ। ਤੇ ਦੂਸਰੀ ਰਹੀ ਗੱਲ, ਜਿਹੜਾ ਕਾਰਜ ਅੱਜ ਮੈਂ ਕਰਨ ਆਇਆ, ਜਦੋਂ ਵੀ ਮੈਂ ਤੁਹਾਡੇ ਪਿੰਡ ਆਉਂਦਾ ਸੀ ਤਾਂ ਮੇਨ ਸਾਰੇ ਲੋਕਾਂ ਦੀ ਇੱਕੋ ਮੰਗ ਸੀ ਕਿ ਸਾਡੇ ਇੱਧਰ ਤਕਰੀਬਨ 10-15 ਪਿੰਡ ਪੈਂਦੇ ਨੇ, ਆਹ ਜਿਹੜੀ ਸੜਕ ਹੈ ਜਿਹੜੀ ਪਰੋਜ ਵਾਲੇ ਤੱਕ ਜਾਂਦੀ ਹੈ, ਤੁਹਾਡੇ ਰੇੜਮਾ ਤੋਂ ਪਰੋਜ ਵਾਲੇ ਤੱਕ, ਇਹ ਸੜਕ ਚੌੜੀ ਕੀਤੀ ਜਾਵੇ ਕਿਉਂਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਧਿਆਨ 'ਚ ਤਾਂ ਉਦੋਂ ਹੀ ਸੀ, ਪਰ ਜਦੋਂ ਤੁਸੀਂ ਆ ਐਡੀ ਵੱਡੀ ਸਾਨੂੰ ਜਿੱਤ ਦਿੱਤੀ ਬਲਾਕ ਸੰਮਤੀ ਦੇ ਵਿੱਚ, ਮੰਦਰ ਖੜਾ ਸੰਗਲੇ ਤੋਂ ਬਲਾਕ ਸੰਮਤੀ ਦੇ ਵਿੱਚ ਇਹਦੇ ਵਾਈਫ ਖੜੇ ਸੀ ਤੇ ਪੰਡੋਰੀ ਤੋਂ ਸਾਡੀ ਭੈਣ ਹਰਿੰਦਰਪਾਲ ਕੌਰ ਜੀ ਖੜੇ ਸੀ, ਸਾਡੇ ਚੇਅਰਮੈਨ ਸਾਹਿਬ ਖੜੇ ਨੇ ਪੰਡੋਰੀ ਵਾਲੇ। ਸੋ ਇਹਨਾਂ ਨੇ ਫਿਰ ਜ਼ੋਰ ਪਾਇਆ, ਕਹਿੰਦੇ ਭਾਈ ਅਸੀਂ ਤਾਂ ਹੁਣ ਵਾਅਦਾ ਕੀਤਾ ਰੇੜਮਾ ਵਾਲਿਆਂ ਨਾਲ, ਅਸੀਂ ਤਾਂ ਹੁਣ ਸੜਕ ਚੌੜੀ ਕਰਾਉਣੀ ਹੈ। ਤੇ ਅੱਜ ਜਿਹੜੀ ਇਹ ਚੌੜੀ ਸੜਕ ਦਾ ਕੰਮ ਸ਼ੁਰੂ ਕਰਨ ਵਾਸਤੇ ਆਇਆ। ਇਹ ਜਿਹੜੀ ਸੜਕ ਹੈ ਇਹ ਰੇੜਮਾ ਤੋਂ ਪਰੋਜ ਵਾਲੇ ਬਾਡੇ ਤੱਕ ਬਣਨੀ ਹੈ, 7.22 ਕਿਲੋਮੀਟਰ। ਇਹਦੇ ਦੋ ਪਾਸੇ ਜਿਹੜੀ ਸੜਕ ਬਣੀ ਹੋਈ ਹੈ, ਇਹਦੇ ਦੋ ਪਾਸੇ 1-1 ਮੀਟਰ, ਯਾਨੀ ਕਿ 3 ਫੁੱਟ ਤੋਂ ਜ਼ਿਆਦਾ ਜਿਹੜੀ ਚੌੜਾਈ ਆ ਦੋ ਪਾਸੇ, ਉਹਦੀ ਅਸੀਂ ਸੀਸੀ ਨਾਲ ਕਰਕੇ ਇਹ 18 ਫੁੱਟ ਦੀ ਸੜਕ ਕਰ ਦੇਣੀ ਹੈ, ਜਿਹਦੇ ਤੇ ਤਕਰੀਬਨ 2 ਕਰੋੜ ਰੁਪਏ ਦਾ ਜਿਹੜਾ ਖਰਚਾ ਇਸ ਸੜਕ ਤੇ ਆਉਣਾ ਹੈ। ਸੋ ਰੇੜਮਾ ਵਾਲਿਓ, ਤੁਹਾਡਾ ਪਿੰਡ ਅਖੀਰ ਤੇ ਆ, ਬਾਕੀ ਪਿੰਡ ਪਿੱਛੇ ਨੇ। ਸਭ ਤੋਂ ਵੱਧ ਫਾਇਦਾ ਜਿਹੜਾ ਹੋਣਾ ਉਹ ਤੁਹਾਡੇ ਪਿੰਡ ਨੂੰ ਹੋਣਾ ਹੈ। ਕਿਉਂਕਿ ਮੈਨੂੰ ਪਤਾ ਹੈ, ਜਦੋਂ ਵੀ ਅੱਗੇ ਸਕੂਟਰ ਮੋਟਰਸਾਈਕਲ ਆਉਂਦੇ ਸਨ, ਟਰੈਕਟਰ ਆਉਂਦੇ ਸਨ, ਐਕਸੀਡੈਂਟ ਬੜੇ ਹੁੰਦੇ ਸੀ।
ਕਦੇ ਕਿਸੇ ਸਕੂਟਰ ਵਾਲੇ ਦੇ ਉੱਤੋਂ ਲੰਘ ਗਿਆ ਟਰੈਕਟਰ ਟਰਾਲਾ, ਕਦੇ ਕਿਸੇ ਮੋਟਰਸਾਈਕਲ ਵਾਲੇ ਤੋਂ। ਜਦੋਂ ਸੜਕ ਚੌੜੀ ਹੋ ਗਈ, ਫਿਰ ਆਪਣਾ ਉਹ ਜਿਹੜਾ ਨੁਕਸਾਨ ਹੈ ਉਹ ਹੋਣੋਂ ਬਚ ਜਾਊਗਾ। ਸੋ ਮੈਂ ਕੋਈ ਅੱਜ ਇਹ ਨਹੀਂ ਕਹਿਣ ਆਇਆ ਕਿ ਮੈਂ ਕੋਈ ਤੁਹਾਡੇ ਤੇ ਬੜਾ ਅਹਿਸਾਨ ਕੀਤਾ। ਤੁਹਾਡੇ ਅਹਿਸਾਨ ਹੀ ਮੇਰੇ ਤੇ ਇੰਨੇ ਨੇ। ਤੁਸੀਂ ਪਹਿਲਾਂ ਮੈਨੂੰ ਬੜੀ ਵੱਡੀ ਲੀਡ ਨਾਲ ਜਿਤਾਇਆ, ਫਿਰ ਜਿਹੜਾ ਵੀ ਇਲੈਕਸ਼ਨ ਆਉਂਦਾ ਰਿਹਾ, ਤੁਸੀਂ ਸਾਡੇ ਉਮੀਦਵਾਰਾਂ ਨੂੰ ਬੜੀ ਵੱਡੀ ਲੀਡ ਤੇ ਜਿਤਾਉਂਦੇ ਰਹੇ ਹੋ। ਮੈਂ ਤਾਂ ਤੁਹਾਡੇ ਵੱਲੋਂ ਕੀਤੇ ਅਹਿਸਾਨ ਲਾਹ ਰਿਹਾ ਮੈਂ ਤੁਹਾਡੇ ਵੱਲੋਂ। ਸੋ ਇਸ ਕਰਕੇ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਵੇਂ ਹੀ ਮੇਰੇ ਨਾਲ ਐਵੇਂ ਹੀ ਪਿਆਰ ਦਿੰਦੇ ਰਿਹਾ ਜੇ ਤੇ ਤੁਹਾਡੇ ਪਿੰਡਾਂ ਦੇ ਕੰਮ ਐਂ ਹੀ ਕਰਦੇ ਰਹੀਏ। ਤੁਸੀਂ ਮੈਨੂੰ ਸ਼ਕਤੀ ਦਿੰਦੇ ਰਹੋ ਤੇ ਮੈਂ ਤੁਹਾਡੇ ਪਿੰਡਾਂ ਦੇ ਜਿਹੜੇ ਹੈਗੇ ਕੰਮ ਆ, ਜਿਹੜੇ ਹੁਣ ਤੱਕ ਜਿਹੜੇ ਕੰਮ ਨਹੀਂ ਹੋਏ ਸੀ, ਉਹ ਕੰਮ ਕਰਦੇ ਰਵਾਂ। ਸੋ ਸਰਪੰਚ ਸਾਹਿਬ ਖੜ੍ਹੇ ਨੇ, ਦੋਨੇ ਸਰਪੰਚ ਸਾਹਿਬ ਖੜ੍ਹੇ ਨੇ, ਇਹਨਾਂ ਦਾ ਧੰਨਵਾਦ। ਇਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੈ। ਤੁਹਾਡੇ ਇਸ ਕੰਮ ਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ, ਕਿਉਂਕਿ ਇਹਨਾਂ ਨੇ ਹੀ ਮੈਨੂੰ ਹਰੇਕ ਜਦੋਂ ਵੀ ਇਹਨਾਂ ਨੇ ਮੇਰੇ ਕੋਲੇ ਆਉਣਾ, ਸਭ ਤੋਂ ਪਹਿਲੀ ਮੰਗ ਇਹ ਹੁੰਦੀ ਸੀ ਕਿ ਸਾਡੀ ਜਿਹੜੀ ਸੜਕ ਹੈ ਉਹ ਭਾਈ ਉਹ ਚੌੜੀ ਕਰ ਦਿੱਤੀ ਜਾਵੇ। ਇੱਕ ਹੋਰ ਤੁਹਾਡੀ ਸੜਕ ਹੈ ਇੱਥੇ 1 ਕਿਲੋਮੀਟਰ ਜਿਹੜੀ ਬਸਤੀ ਨੂੰ ਜਾਂਦੀ ਹੈ, ਬਸਤੀ ਹਜ਼ਾਰਾ ਸਿੰਘ, ਹੁਣ ਉਹ ਵੀ ਪਾਸ ਕਰਾਤੀ ਹੈ। ਜਿੱਦਣ ਉਹਦੇ ਪੈਸੇ ਪੈ ਗਏ, ਉਸ ਦਿਨ ਉਹਦਾ ਵੀ ਜਿਹੜਾ ਕੰਮ ਆ ਉਹ ਸ਼ੁਰੂ ਕਰਾਉਣ ਵਾਸਤੇ ਆਵਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਹੋਰ ਇੱਕ ਐਮਐਲਏ ਸਾਹਿਬ, ਆਹ ਬੱਚਿਆਂ ਬਾਰੇ ਵੇਖੋ, ਸੋਚੋ, ਆਹ ਕੁੜੀਆਂ ਖੜੀਆਂ ਚਾਰ, ਮਾਂ ਮਾਰਤੀ ਉਹਨਾਂ ਨੇ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਸਰਪੰਚ ਸਾਹਿਬ ਦੱਸਣ ਲੱਗੇ।
ਹਾਂਜੀ, ਦੱਸਣਗੇ ਸਰਪੰਚ ਸਾਹਿਬ। ਆਹ ਕੁੜੀਆਂ ਖੜੀਆਂ ਵੇਖੋ ਜੀ।
ਇਹਨਾਂ ਮਸਲਾ ਕਰੋ ਜੀ।
ਇਹਨਾਂ ਦੀ ਹੁਣ ਮਦਦ ਕਰੋ।
ਕਿੰਨੇ ਕੁ ਐਕਸੀਡੈਂਟ?
6 ਮਹੀਨੇ ਹੋ ਗਏ।
ਅੱਛਾ।
ਉਹ ਚਲੋ ਐਕਸੀਡੈਂਟ ਹੋ ਗਿਆ ਜੀ ਤੇ ਚਲੋ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਜੀ।
ਕੁੜੀ
ਅੱਛਾ।
ਮਤਲਬ ਪਰਚਾ ਦਰਜ ਹੈ।
ਆਹ ਕੁੜੀਆਂ ਖੜੀਆਂ ਵੇਖੋ।
ਕੋਈ ਗੱਲ ਨਹੀਂ ਹੋਈ, ਤਾਂ ਇਹ ਰੋਂਦੇ, ਮਤਲਬ ਜਾਂ ਤਾਂ ਕਾਰਵਾਈ ਹੋ ਜੇ ਤੇ ਜਾਂ ਕੋਈ ਬਹਿ ਕੇ ਇਹਨਾਂ ਦਾ।
ਪਰਚਾ ਹੋ ਗਿਆ?
ਪਰਚਾ ਹੋ ਗਿਆ ਜੀ, ਹਾਂਜੀ।
ਫਿਰ ਜ਼ਮਾਨਤ ਕਰਾ ਗਿਆ ਹੋਊਗਾ ਫਿਰ?
ਨਹੀਂ ਜੀ।
ਨਹੀਂ।
ਦੁੱਖ ਤੇ ਇਸੇ ਗੱਲ ਦਾ ਹੀ ਹੈ, ਨਾ ਕੈਂਟਰ ਉੱਥੇ ਗਿਆ ਜੀ, ਨਾ ਬੰਦੇ ਉੱਥੇ ਗਏ ਜੀ।
ਕਰਵਾ ਦਿੰਦੇ ਆ।
ਜਿਹੜੀ